ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਿੰਡ ਕਰਾਚੋਂ ਦੇ ਵਿੱਚ ਦੇਰ ਰਾਤ ਕਰੀਬਨ 8:30 ਵਜੇ ਨੇੜੇ ਇੱਕ ਮਕਾਨ ਦੀ ਛੱਤ ਡਿੱਗਣ ਕਾਰਨ ਇੱਕ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਗਈ ਤੇ ਦੋ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਦਰਅਸਲ ਸੂਤਰਾਂ ਮੁਤਾਬਕ ਗੱਲ ਸਾਹਮਣੇ ਆਈ ਹੈ ਕਿ ਇਹ ਇਮਾਰਤ 30 ਸਾਲ ਪੁਰਾਣੀ ਸੀ, ਜਿਹੜੀ ਕਿ ਅਚਾਨਕ ਡਿੱਗ ਗਈ।
ਹਾਂਜੀ।
ਮੇਰਾ ਨਾਮ ਤਾਂ ਚਰਨਜੀਤ ਹੈ ਜੀ।
ਪਿੰਡ ਕੀ ਹੈ ਜੀ?
ਘਰਾਚੋਂ।
ਕੀ ਘਟਨਾ ਹੋਈ ਹੈ ਜੀ ਰਾਤ ਇੱਥੇ?
ਘਟਨਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈ ਹਾਂ, ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਦੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈ ਹੈਗੀ ਵੀ ਉਹਨਾਂ ਦੀ ਛੱਤ ਡਿੱਗੀ। ਜਦੋਂ ਮੈਂ ਆਈ ਆਂਗੀ ਉਦੋਂ ਇਹ ਬਾਹਰ ਕੱਢ ਲਏ ਤੇ ਜੀ ਮੈਂ ਨਾਲ ਗਈ ਆਂਗੀ। ਬੇਬੇ ਹਸਪਤਾਲ 'ਚ ਜਾ ਕੇ ਪੂਰੀ ਹੋ ਗਈ ਜੀ, ਇਹ ਚੰਡੀਗੜ੍ਹ ਲੈ ਗਏ ਇਹਨਾਂ ਨੂੰ ਫਿਰ।
ਠੀਕ ਹੈ, ਠੀਕ। ਇਹ ਕਿਵੇਂ ਘਰ ਪੁਰਾਣਾ ਸੀ ਜ਼ਿਆਦਾ ਹੈ ਕਿੱਦਾਂ?
ਨਾ ਜ਼ਿਆਦਾ ਕੋਈ ਪੁਰਾਣਾ ਨਹੀਂ ਇਹ ਘਰ 'ਚ।
ਠੀਕ ਹੈ।
ਤੁਹਾਨੂੰ ਕਿਵੇਂ ਲੱਗਦਾ ਵੀ ਛੱਤ ਕਿਉਂ ਗਿਰੀ ਜੀ? ਕੋਈ ਵਜ੍ਹਾ ਲੱਗਦੀ ਤੁਹਾਨੂੰ ਕੁਛ
ਛੱਤ ਤਾਂ ਜੀ ਹੁਣ ਮੈਂ ਤਾਂ ਮੈਨੂੰ ਕੀ ਪਤਾ।
ਵੀ ਅੰਦਾਜ਼ਾ ਕੋਈ ਪੁਰਾਣੀ ਹੋਣ ਜਾਂ ਸਿਉਂਕ ਜਾਂ ਕੋਈ
ਨਾ ਨਾ ਨਾ, ਇੰਨੀ ਪੁਰਾਣੀ ਨਹੀਂ ਹੈਗੀ ਜੀ ਛੱਤ, ਛੱਤ ਤਾਂ ਦਿਖੇ ਰਹੀ ਹੈ।
ਜਾਂ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਾਂ ਸਿਉਂਕ ਸੂੰਕ ਵਗੈਰਾ ਜਾਂ ਲੱਗੀ ਜਾਂ ਹੋਰ ਜੀ?
ਹਾਂ, ਐਂ ਤਾਂ ਜੀ ਕੁਛ ਨਹੀਂ ਕਹਿ ਸਕਦੇ ਵੀ ਦੇਖ।
ਤਾਂ ਤੁਹਾਨੂੰ ਮੌਕੇ 'ਤੇ ਪਤਾ ਲੱਗਿਆ ਵੀ ਇੱਦਾਂ?
ਹਾਂ।
ਥੱਲੇ ਕੌਣ ਕੌਣ ਮੌਕੇ 'ਤੇ ਕਿੰਨੇ ਕੁ ਜਾਣੇ ਬੈਠੇ ਸੀ ਜੀ?
ਇਹ ਤਿੰਨੇ ਮੈਂਬਰ ਨੇ ਜੀ, ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇਗੇ, ਮਾਤਾ ਤੇ ਦੋਏ ਜੀ ਇਹ ਆਪ ਤੇ। ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੇ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ਼ 'ਚ ਤੀ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਆਉਂਦੇ ਮੈਨੂੰ ਐਂ ਲੱਗਿਆ ਵੀ ਪੱਖਾ ਘੁੰਮੀ ਜਾਂਦਾ ਹੈਗਾ। ਉਹ ਆਪਣੇ ਘਰ ਵਾਲੇ ਨੂੰ ਦੱਸਿਆ, ਕਹਿੰਦੀ ਜੀ ਆਪਣਾ ਪੱਖਾ ਘੁੰਮਦਾ, ਬਸ ਐਂ ਇੰਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ।
ਕਿੰਨਾ ਕੁ ਸਮਾਨ ਥੱਲੇ ਦਬ ਗਿਆ ਵਗੈਰਾ ਜੀ ਉਹਨਾਂ ਦਾ? ਕਿੰਨਾ
ਸਮਾਨ ਤਾਂ ਜੀ ਦੇਖ ਲਓ ਤੁਸੀਂ, ਬਹੁਤ ਪਿਆ ਅੰਦਰ। ਗੱਡੀ ਫੁੱਟ ਗਈ ਜੀ, ਕੱਪੜੇ ਸਿਉਣ ਵਾਲੀ ਮਸ਼ੀਨ, ਬਾਕੀ ਸਾਰਾ ਸਮਾਨ ਉਰੀ ਰੱਖਦੇ ਨੇ। ਸਭ ਕੁਛ ਹੈ ਜੀ ਅੰਦਰ, ਪੇਟੀ ਭਰੀ ਪਈ ਹੈ ਸਮਾਨ ਦੀ, ਸਭ ਕੁਛ ਹੀ ਖਰਾਬ ਹੋ ਗਿਆ ਜੀ।
ਲੱਗਦਾ ਵੀ ਲੱਖਾਂ ਰੁਪਏ 'ਚ ਨੁਕਸਾਨ ਹੈ ਜੀ ਕੋਈ ਉਹਨਾਂ ਦਾ?
ਬਹੁਤ ਜ਼ਿਆਦਾ ਹੈ ਜੀ, ਲੱਖਾਂ ਨਾਲ ਤਾਂ ਕਿੱਥੇ ਸਰਦਾ।
ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਕੇ 'ਤੇ ਪਹੁੰਚਿਆ ਜੀ, ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾਜ਼ਮ ਕੋਈ?
ਅਸੀਂ ਤਾਂ ਜੀ ਲੈ ਕੇ ਵਗ ਗਏ ਤੇ ਉਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਕੀ। ਮੈਂ ਤਾਂ 11 ਵਜੇ ਮੁੜੀ ਹਾਂ ਜੀ ਉੱਥੋਂ।
ਠੀਕ। ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ, ਘਰਾਚੋਂ ਪਿੰਡ।
ਕੀ ਘਟਨਾ ਹੋਈ ਹੈ ਜੀ ਰਾਤ?
ਇਹ ਘਟਨਾ ਰਾਤ 8:30 ਵਜੇ ਦੀ ਘਟਨਾ ਜੀ। ਪਿੰਡ ਘਰਾਚੋਂ ਦੇ ਵਿੱਚ ਚਾਂਦ ਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ। ਮਾਤਾ ਜੀ ਬਿਮਾਰ, ਥੋੜ੍ਹਾ ਜਿਹਾ ਸਿਹਤ ਤੋਂ ਡਾਊਨ ਸੀ, ਉਹਨਾਂ ਦਾ ਪਤਾ ਸਤਾ ਲੈ ਕੇ 8:30 ਵਜੇ ਅੰਦਰ ਬੈਠੇ ਸੀਗੇ ਅਤੇ ਰਾਤ ਨੂੰ ਅਚਾਨਚੱਕ ਇੱਟ ਬਾਲੇ ਦੀ ਛੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਛੱਤ ਉਹਨਾਂ ਦੇ ਉੱਪਰ ਡਿੱਗ ਗਈ ਅਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਅਤੇ ਚਾਚਾ ਜੀ ਅਮਰੀਕ ਸਿੰਘ ਅਤੇ ਤਿੰਨਾਂ ਦੇ ਉੱਪਰ ਛੱਤ ਡਿੱਗ ਗਈ, ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ ਖੁਆਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ ਅਤੇ ਐਂਬੂਲੈਂਸ ਬਹੁਤ ਲੇਟ ਆਈ ਹੈ, ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਹੀਕਲਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ। ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਅਤੇ ਬਾਕੀ ਥੋੜ੍ਹਾ ਜਿਹਾ ਬੋਲਦੇ ਸੀਗੇ ਚਾਚਾ ਅਤੇ ਚਾਚੀ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਜੀ ਅਤੇ ਕਿੰਨੇ ਕੁ ਬੰਦੇ ਥੱਲੇ ਬੈਠੇ ਸੀ ਜੀ?
ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜ੍ਹੀ ਹੈ, ਨਵੀਂ ਗੱਡੀ ਹੈ ਜੀ, ਇੱਕ ਮੋਟਰਸਾਈਕਲ ਆ ਬੋਲਟ, ਲਗਭਗ 6-7 ਲੱਖ ਰੁਪਏ ਦੀ ਗੱਡੀ ਆ, 2-2.5 ਲੱਖ ਰੁਪਏ ਦਾ ਅੱਜ ਕੱਲ੍ਹ ਬੋਲਟ ਆਉਂਦਾ ਜੀ। ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ, ਜਿਹੜਾ ਜਾਨੀ ਨੁਕਸਾਨ ਆ, ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉੱਧਰ ਰਾਬਤੇ 'ਚ ਮੁੰਡੇ ਸਾਡੇ ਗਏ ਸੀ ਲੈ ਕੇ, ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ, ਅਤੇ ਚਾਚਾ ਜੀ ਅਤੇ ਚਾਚੀ ਜੀ ਨੂੰ, ਅਮਰੀਕ ਸਿੰਘ ਨੂੰ ਅਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ PGI refer ਕਰ ਦਿੱਤਾ ਸੀ।
ਇੱਕ ਐਸੀ ਤਸਵੀਰ ਹਰ ਕੋਈ ਹੈਰਾਨ, ਪੁੱਠਾ ਚੱਲ ਕੇ ਮਾਤਾ ਵੈਸ਼ਨੂ ਦੇਵੀ ਦਰਸ਼ਨ ਕਰਨ ਲਈ ਚੱਲਿਆ ਇਹ ਮਾਤਾ ਦਾ ਭਗਤ। ਬਾਪੂ ਰਾਮ ਕੁੰਡੇ ਮਹਾਰਾਸ਼ਟਰ ਤੋਂ ਪੈਦਲ ਚੱਲ ਕੇ ਕਟੜਾ ਵੈਸ਼ਨੂ ਦੇਵੀ ਮਾਤਾ ਦੇ ਦਰਸ਼ਨ ਕਰਨ ਲਈ ਜਾ ਰਿਹਾ ਹੈ। ਅੱਜ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਵਿੱਚ ਪਹੁੰਚਿਆ, ਜਿੱਥੇ ਸਾਰਿਆਂ ਦੀ ਹੈਰਾਨੀ ਦਾ ਕੋਈ ਟਿਕਾਣਾ ਨਾ ਰਿਹਾ। ਆਖਰਕਾਰ ਇਹ ਪੁੱਠਾ ਚੱਲ ਕੇ ਮਾਤਾ ਵੈਸ਼ਨੂ ਦੇਵੀ ਦਰਸ਼ਨ ਕਿਉਂ ਕਰਨ ਜਾ ਰਿਹਾ ਹੈ? ਤੁਸੀਂ ਖੁਦ ਸੁਣੋ ਇਸ ਦੀ ਜ਼ੁਬਾਨੀ।
तुलजापुर भवानी का, हमारे कुल देवी का दर्शन लेकर 22/1/2024 को उल्टे पर निकला हूँ और मैं दिल्ली में जंतर मंतर पर अर्चन करके माननीय राष्ट्रपति महोदय, माननीय पंतप्रधान महोदय, माननीय गृह मंत्री महोदय और बाकी मान्यवरों को निवेदन दिया है। और उसके बाद मैं जम्मू कटरा के लिए माता जगत जननी वैष्णो माता को प्रार्थना करने जा रहा हूँ। संबंध मानव जाति के कल्याण के लिए मेरा प्रयास है और संबंध मानव जाति को सुखी समाधानी आनंदी रखने के लिए कृपा करे, ऐसी दुआ मांग रहा हूँ मैं। और इसे ऐसे ही भक्ति करते करते मैं देशभक्ति भी करता हूँ, 100% वोटिंग के लिए काम भी करता हूँ और लोगों को कहता हूँ कि जब जब आपके पास इलेक्शन हो जाएगा तब तब आप वोटिंग जरूर कीजिए। Vote is voter power, vote is voter voice. आज का भाग्य तथा जागरूक मतदाता, मराठी में बोलूँगा, मतदार राजा जागा हो, लोकशाहीचा जागा हो। और दूसरी एक महत्वपूर्ण बाब है रोड पर होने वाले एक्सीडेंट। महायुद्ध में भी इतने लोग मरे नहीं, उससे ज़्यादा लोग मर रहे हैं आपका एक्सीडेंट से और अपंग हो रहे हैं। ये बहुत चिंता की बात है, दुख की बात है। इसलिए मैं गले में छतरी ले लेकर लोगों को इशारा करता हूँ, संदेश देता हूँ। और इसके ऊपर मेरा बहुत बड़ा अध्ययन चालू है। अगर सरकार ने मेरी दखल दी तो भारत में के होने वाले एक्सीडेंट जो है 50% से भी कम करूंगा मैं।
ਇਹ ਮਾਮਲਾ ਅੰਮ੍ਰਿਤਸਰ ਦਿਹਾਤੀ ਥਾਣਾ ਅਧੀਨ ਪੈਂਦੇ ਪਿੰਡ ਸੁਦੀਸਰੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੇ ਆਪਣੀ ਪਤਨੀ ਤੋਂ ਇਲਾਵਾ ਇੱਕ ਹੋਰ ਔਰਤ ਨਾਲ ਨਾਜਾਇਜ਼ ਸੰਬੰਧ ਸਨ ਅਤੇ ਪਿਛਲੇ ਕਈ ਸਾਲਾਂ ਤੋਂ ਉਕਤ ਔਰਤ ਉਸ ਵਿਅਕਤੀ ਨੂੰ ਛੱਡ ਕੇ ਵਾਪਸ ਉਸ ਘਰ ਵਿੱਚ ਗਈ ਸੀ। ਉਹ ਵਿਅਕਤੀ ਅਜੇ ਵੀ ਉਸ ਨੂੰ ਪਰੇਸ਼ਾਨ ਕਰ ਰਿਹਾ ਸੀ, ਜਿਸ ਕਾਰਨ ਕੱਲ੍ਹ ਉਕਤ ਵਿਅਕਤੀ ਨੇ ਆਪਣੀ ਪਤਨੀ ਨਾਲ ਮਿਲ ਕੇ ਬਾਹਰ ਖੜੀ ਔਰਤ ਤੇ ਕਾਰ ਚੜਾ ਦਿੱਤੀ ਅਤੇ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰ ਦਿੱਤੀ ਗਈ, ਜਿਸ ਦੀ ਲਾਈਵ CCTV footage ਵੀ ਵਾਇਰਲ ਹੋ ਰਹੀ ਹੈ। ਪੰਜਾਬ ਦੇ ਵਿੱਚ 10ਵੀਂ ਜਮਾਤ ਦੇ ਪ੍ਰੀਖਿਆ ਦਾ ਨਤੀਜਾ ਆ ਚੁੱਕਾ ਹੈ, ਜਿਸ ਵਿੱਚ ਅੰਮ੍ਰਿਤਸਰ ਦੇ ਕਮਰਪ੍ਰੀਤ ਕੌਰ ਨੇ ਸੂਬੇ ਤੋਂ ਤੀਜਾ ਸਥਾਨ ਹਾਸਲ ਕੀਤਾ ਹੈ। ਇਸ ਦੌਰਾਨ ਸੂਬੇ ਭਰ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਦੂਸਰੇ ਪਾਸੇ ਲੜਕੀ ਦਾ ਕਹਿਣਾ ਹੈ ਕਿ ਉਹ ਵੱਡੀ ਹੋ ਕੇ ਪੁਲਿਸ ਅਫਸਰ ਬਣਨਾ ਚਾਹੁੰਦੀ ਹੈ। ਇੱਥੇ ਦੱਸਣਾ ਜ਼ਰੂਰੀ ਹੈ ਕਿ ਲੁਧਿਆਣਾ ਦੀਆਂ ਦੋ ਲੜਕੀਆਂ ਪਹਿਲੇ ਤੇ ਦੂਜੇ ਸਥਾਨ ਤੇ ਆਈਆਂ ਹਨ ਅਤੇ ਤੀਜੀ ਲੜਕੀ ਅੰਮ੍ਰਿਤਸਰ ਦੇ ਵਿੱਚ ਬਾਬਾ ਬਕਾਲਾ ਦੀ ਹੈ, ਜਿੱਥੋਂ ਉਸਨੇ ਪੜ੍ਹਾਈ ਕੀਤੀ। ਇੱਕ ਛੋਟਾ ਜਿਹਾ ਸਕੂਲ ਹੈ ਜਿੱਥੋਂ ਪੜ੍ਹ ਕੇ ਉਸਨੇ ਇੰਨੇ ਨੰਬਰ ਹਾਸਲ ਕੀਤੇ ਹਨ।
ਅਸਲ ਵਿੱਚ ਇਹ ਜਿੰਨਾ ਵੀ ਜਾਂਦਾ ਆ ਕ੍ਰੈਡਿਟ ਸਾਰਾ ਸਕੂਲ ਨੂੰ, ਸਕੂਲ ਸਟਾਫ ਨੂੰ, ਮੇਰੇ ਟੀਚਰਸ ਨੂੰ ਹੀ ਜਾਂਦਾ ਆ, ਮੇਰੇ ਪੇਰੈਂਟਸ ਨੂੰ ਨਾਲ ਜਾਂਦਾ ਆ।
ਸੋ ਉਹਨਾਂ ਦਾ ਬਹੁਤ ਯੋਗਦਾਨ ਆ, ਉਹਨਾਂ ਦੇ ਬਦੌਲਤ ਹੀ ਮੈਂ ਇਹ ਪੋਜੀਸ਼ਨ ਹਾਸਲ ਕੀਤੀ ਆ।
ਤੇ ਜਦੋਂ ਪਤਾ ਲੱਗਾ ਤੁਹਾਨੂੰ ਰਿਜ਼ਲਟ ਦਾ ਜਾਂ ਕਿਵੇਂ ਦਾ ਇੱਥੇ ਮਤਲਬ ਸਕੂਲ ਦੇ ਵਿੱਚ ਮਾਹੌਲ ਜੀ ਸੀਗਾ ਜਾਂ ਕਲਾਸ ਦੇ ਵਿੱਚ ਸੀਗੇ ਤੁਸੀਂ, ਕਿੱਥੇ ਸੀਗੇ ਤੇ ਕਿਵੇਂ ਦੇ ਰਿਐਕਸ਼ਨ ਸੀਗੇ, ਕੀ ਫੀਲਿੰਗ ਸੀਗੀ ਉਸ ਸਮੇਂ?
ਮੈਂ ਕਲਾਸ ਦੇ ਵਿੱਚ ਸੀ ਅਤੇ ਮੈਨੂੰ ਮਤਲਬ ਮੈਸੇਜ ਮਿਲਿਆ ਆਂਟੀ ਨੂੰ ਕਿ ਸਰ ਬੁਲਾ ਰਹੇ ਨੇ। ਫਿਰ ਸਰ ਨੇ ਮੈਨੂੰ ਇਸ ਬਾਰੇ ਦੱਸਿਆ ਅਤੇ ਮੈਨੂੰ ਬਹੁਤ ਖੁਸ਼ੀ।
ਤੇ ਕਲਾਸ ਦਾ ਕੀ ਰਿਐਕਸ਼ਨ ਸੀ, ਆਸ-ਪਾਸ ਫਰੈਂਡਸ ਦਾ ਜਾਂ ਜਿਹੜੇ ਟੀਚਰ ਤੁਹਾਨੂੰ ਪੜ੍ਹਾਉਂਦੇ ਰਹੇ ਜਿਨ੍ਹਾਂ ਦੀ ਮਿਹਨਤ ਸੀਗੀ, ਕੀ ਰਿਐਕਸ਼ਨ ਸੀਗਾ?
ਸਾਰੇ ਬਹੁਤ ਖੁਸ਼ ਸੀਗੇ ਅਤੇ ਸਾਰਿਆਂ ਨੇ ਕੰਗਰੈਚੁਲੇਟ ਕੀਤਾ ਮੈਨੂੰ ਅਤੇ ਬਾਕੀ ਸਾਰੇ ਬਹੁਤ ਜ਼ਿਆਦਾ ਖੁਸ਼ ਨੇ।
ਤੇ ਅੱਗੇ ਜਿਹੜਾ ਹੁਣ ਤੁਹਾਡਾ ਸੁਪਨਾ ਕੀ ਆ ਜਾਂ ਕੀ ਤੁਹਾਡੀ ਪਲਾਨਿੰਗ ਆ, ਕੀ ਬਣਨਾ ਚਾਹੁੰਦੇ ਜੇ, ਥੋੜ੍ਹਾ ਦੱਸੋ ਸਾਨੂੰ।
ਸਰ, ਮੈਂ ਇੱਕ ਪੁਲਿਸ ਅਫਸਰ ਬਣਨਾ ਚਾਹੁੰਦੀ ਹਾਂ ਅਤੇ ਪੁਲਿਸ ਅਫਸਰ ਬਣ ਕੇ ਇਸ ਸੁਸਾਇਟੀ ਨੂੰ ਆਪਣਾ ਕੰਟਰੀਬਿਊਟ ਦੇਣਾ ਚਾਹੁੰਦੀ ਹਾਂ, ਜੋ ਵੀ ਉਸ ਕਰਨ। ਹਾਂਜੀ ਸਰ।
ਟਫ ਬਹੁਤ ਆ, ਇਸ ਚੈਲੰਜ ਨੂੰ ਐਕਸੈਪਟ ਕਰਨ ਲਈ ਤਿਆਰ ਹੋ ਤੁਸੀਂ?
ਆਫ ਕੋਰਸ ਸਰ, ਜਦੋਂ ਆਪਾਂ ਮਿਹਨਤ ਕਰਦੇ ਹਾਂ ਤਾਂ ਸਾਡੇ ਅੱਗੇ ਕੋਈ ਵੀ ਚੈਲੰਜ ਜਿਹੜਾ ਉਹ ਬਹੁਤ ਵੱਡਾ ਨਹੀਂ ਹੁੰਦਾ।
Ambar Public Senior Secondary School ਨਵਾਂ ਤਨੇਲ ਦੀ ਵਿਦਿਆਰਥਣ ਕਰਮਨਜੀਤ ਕੌਰ, ਪਿੰਡ ਪਨਵਾ ਨੇ ਅੱਜ ਇੱਕ ਕੀਰਤੀਮਾਨ ਸਥਾਪਿਤ ਕੀਤਾ ਹੈ ਕਿ ਪੰਜਾਬ ਦੇ ਵਿੱਚ ਉਸ ਨੇ ਥਰਡ ਪੋਜੀਸ਼ਨ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਇਹ ਬੜਾ ਮਾਣ ਹੈ ਮੈਨੂੰ, ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਸਾਰੇ ਸਟਾਫ ਤੇ ਮਾਣ, ਸਾਰੇ ਪੇਰੈਂਟਸ ਤੇ ਇਹਨਾਂ ਦੇ ਤੇ ਬੱਚਿਆਂ ਤੇ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਨੇ ਅੱਜ ਇੱਕ ਨਵੇਂ ਮੁਕਾਮ ਤੇ ਅੰਬਰ ਪਬਲਿਕ ਸਕੂਲ ਨੂੰ ਬੁਲੰਦੀਆਂ ਤੇ ਜਿਹੜਾ ਪਹੁੰਚਾ ਦਿੱਤਾ ਹੈ।
ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਕਥਿਤ ਤੌਰ ਤੇ ਕਿਸਾਨ ਵੱਲੋਂ ਮਜ਼ਦੂਰ ਨਾਲ ਹੋਈ ਹੱਥੋਂ-ਪਾਈ ਤੋਂ ਬਾਅਦ ਮਜ਼ਦੂਰਾਂ ਨੇ ਲੇਬਰ ਯੂਨੀਅਨ ਦੀ ਅਗਵਾਈ ਵਿੱਚ ਧਰਨਾ ਲਗਾ ਦਿੱਤਾ। ਸੀਜ਼ਨ ਦੀ ਸ਼ੁਰੂਆਤ ਵਿੱਚ ਹੀ ਕੰਮ ਛੱਡ ਕੇ ਲੇਬਰ ਵੱਲੋਂ ਇਸ ਮਾਮਲੇ ਦੇ ਵਿੱਚ ਸਥਿਤ ਸੰਬੰਧਿਤ ਵਿਅਕਤੀ ਵਿਰੁੱਧ ਕਾਰਵਾਈ ਦੀ ਮੰਗ ਕੀਤੀ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਉਪਰੰਤ ਠੋਸ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਗਿਆ।
ਮੇਰਾ ਨਾਮ ਸੋਨੂ ਕਾਮਲੇ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਹੈ ਜੀ।
ਹਾਂ, ਕੀ ਘਟਨਾ ਜਿਹੜੀ ਅੱਜ ਆਹ ਧਰਨਾ ਲਾਇਆ?
ਅਸੀਂ ਇਸ ਲਈ ਧਰਨਾ ਲਾਇਆ, ਸਾਡੇ ਆਹ ਮਜ਼ਦੂਰ ਦੇ ਲੰਬੂ ਦੇ ਥੱਪੜ ਮਾਰਾ ਜ਼ਿਮੀਂਦਾਰ ਨੇ। ਅਸੀਂ ਉਹਨਾਂ ਨੂੰ ਕਿਹਾ ਚਲੋ ਜਿਹੜੀ ਵੀ ਧਾਰਾ ਦੀ ਗਲਤੀ ਆ, ਆਪਾਂ ਸੋਰੀ ਫੀਲ ਕਰਾ ਦਿੰਦੇ ਹਾਂ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਹਾਂ ਪੁਲਿਸ, ਉਦੋਂ 3-3 ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ 1 ਮਿੰਟ 'ਚ ਬੁਲਾ ਲਈ। ਸਾਡੇ ਬੰਦੇ ਚੁਕਾ ਤੇ ਜਾਂ ਨਾਲੇ ਕਹਿੰਦਾ ਵੀ ਇਹਨਾਂ ਗੋਲੀਆਂ ਪਾ ਦਿਓ। ਦੱਸੋ ਸਰ, ਸਰਕਾਰ ਇਹਨਾਂ ਦੀ ਤੇ ਗੋਲੀਆਂ ਥੋੜ੍ਹੀ ਪਾਵਾਂ ਗਰੀਬ ਬੰਦਿਆਂ ਦੇ।
ਕੀ ਗੱਲ ਕੀ ਹੋਈ ਸੀ?
ਬਿਨਾਂ ਦਰਖਾਸਤ ਤੋਂ ਸਾਡੇ ਬੰਦੇ ਨੂੰ ਚੱਕ ਕੇ ਲੈ ਗਏ।
ਕਿਉਂ ਕੁੱਟਿਆ ਕਿਉਂ ਸੀਗਾ?
ਹਾਂਜੀ,
ਕੀ ਗੱਲ ਬਾਤ ਕੀ ਹੋਈ?
ਜਗ੍ਹਾ ਦਾ ਮਸਲਾ ਸੀ, ਜਗ੍ਹਾ ਟਰਾਲੀ ਦਾ ਲੁਹਾਣੀ ਸੀ ਤੇ ਉਹਨੇ ਜਾ ਕੇ ਸੋਟੀ ਮਾਰਤੀ, ਸੋਟੀ ਤੋਂ ਬਾਅਦ ਥੱਪੜ ਮਾਰਤਾ ਜੀ।
ਹੁਣ ਬੰਦੇ ਕਿਹੜੇ ਚੱਕੇ ਨੇ?
ਸਾਡੇ ਦੋ ਬੰਦੇ ਚੱਕੇ ਸੀ, ਅਸੀਂ ਇਹਨਾਂ ਨੂੰ ਲਿਆਂਦਾ, ਇੱਕ ਲੜਕਾ ਜੀ ਇਹਨਾਂ ਦਾ।
ਅੱਛਾ, ਹੁਣ ਛੁਡਾ ਲਿਆਂਦਾ?
ਹਾਂਜੀ।
ਤੇ ਕੀ ਗੱਲ ਕੀ ਕਹਿੰਦੇ ਕੀ
ਅਸੀਂ ਜਦੋਂ ਤੱਕ ਪਰਚਾ ਦਰਜ ਨਹੀਂ ਹੁੰਦਾ ਥੱਪੜ ਮਾਰਨ ਵਾਲੇ ਦੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ।
ਮਾਂ ਬਹਿਣ ਕੇ ਗਾਲਾਂ ਵੀ ਕੱਢੀਆਂ।
ਇਹ ਪੁਲਿਸ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਅਸੀਂ ਪਰਚਾ ਦਰਜ ਕਰਦੇ ਹਾਂ।
ਤੇ ਜਨ ਪੁਲਿਸ ਤੇ ਵਿਸ਼ਵਾਸ ਹੈ ਵੀ ਉਹ ਪਰਚਾ ਦਰਜ ਕਰ ਰਹੀ ਹੈ।
ਬੰਦਾ ਕਿੱਥੋਂ ਦਾ, ਇੱਥੋਂ ਦਾ?
ਬੰਦਾ ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
ਇਹ ਕਣਕ ਆਈ ਹੈ?
ਆਹੀ ਕਣਕ ਆਈ ਹੈ। ਉਹ ਵੇਖੋ ਜੀ, 16 ਮੋਚਰ ਇੱਧਰ ਆਓ ਜੀ ਸਾਹਮਣੇ। ਮੰਡੀ 'ਚ 13 13 ਮੋਚਰ ਕਣਕ ਨਹੀਂ ਭਰੀ ਸੀ, ਉਹਨਾਂ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ 16 ਮੋਚਰ ਕਣਕ ਭਰਾਈ ਹੈ ਜੀ। ਉਹ ਸਾਹਮਣੇ ਜੀ ਨਾ ਲਿਖੀ ਗਈ ਹੈ, ਮਾਰਕੀਟ ਕਮੇਟੀ ਦਾ ਰਿਕਾਰਡ ਨਹੀਂ।
ਸੁਬਾਹ ਦਾਣਾ ਮੰਡੀ ਦੇ ਵਿੱਚ ਮਜ਼ਦੂਰ ਯੂਨੀਅਨ ਤੇ ਕਿਸਾਨ ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ ਪੰਮਾ ਸਿੰਘ ਦੇ ਖਿਲਾਫ। ਉਹਦੀ ਛਾਣਬੀਣ ਕਰਕੇ ਜੋ ਕਾਰਵਾਈ ਬਣਦੀ ਆ ਅਮਲ ਵਿੱਚ ਲਿਆਂਦੀ ਜਾਵੇਗੀ।
ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਗੈਂਗਸਟਰ ਬੰਬੀਹਾ ਗਰੁੱਪ ਨਾਲ ਸੰਬੰਧ ਰੱਖਦੇ ਦੋ ਵਿਅਕਤੀਆਂ ਨੂੰ ਇੱਕ ਆਲਟੋ ਕਾਰ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਪਾਸੋਂ 32 ਬੋਰ 10 ਰੌਂਦ ਜਿੰਦਾ ਸਮੇਤ ਗ੍ਰਿਫਤਾਰ ਕੀਤਾ ਹੈ। ਮੁੱਢਲੀ ਪੁੱਛਗਿੱਛ ਦੌਰਾਨ ਉਹਨਾਂ ਦੱਸਿਆ ਕਿ ਇਹ ਦੋਵੇਂ ਗੈਂਗਸਟਰ ਦਵਿੰਦਰ ਬੰਬੀਹਾ ਗਰੁੱਪ ਨਾਲ ਸੰਬੰਧ ਰੱਖਦੇ ਹਨ। ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਗਿਆ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਕੀ ਮਾਮਲਾ ਜੀ?
ਕੱਲ੍ਹ ਮਿਤੀ 17/4/24 ਨੂੰ ਸਾਡੀ CIA staff Muktsar Sahib ਦੀ ਟੀਮ ਬਰਾਏ ਗਸ਼ਤ ਅਤੇ ਚੈਕਿੰਗ ਸ਼ੱਕੀ ਵਿਅਕਤੀਆਂ ਦੇ ਸੀਗੀ, ਜੋ ਕਿ ਲਾਹੌਰੀਆਂ ਦੇ ਢਾਬੇ ਦੇ ਸਾਹਮਣੇ ਇੱਕ ਵਿਅਕਤੀ ਸ਼ੱਕੀ ਜਾਪਿਆ, ਜਿਸ ਦੀ ਤਲਾਸ਼ੀ ਕਰਨ ਤੇ 1 ਕਿਲੋ ਅਫੀਮ ਬਰਾਮਦ ਹੋਈ ਹੈ। ਇਹ ਵਿਅਕਤੀ, ਜਿਸ ਦਾ ਨਾਮ ਮਿੱਠਾ ਲਾਲ ਗੁੱਜਰ ਹੈ, ਇਹ ਸਵਾਏ ਮਾਧੋਪੁਰ ਰਾਜਸਥਾਨ ਦਾ ਰਹਿਣ ਵਾਲਾ ਹੈ ਅਤੇ ਇਸ ਦੇ ਪਾਸੋਂ 1 ਕਿਲੋ ਅਫੀਮ CIA staff Muktsar ਨੇ ਬਰਾਮਦ ਕੀਤੀ ਹੈ।
ਤੇ ਪਹਿਲਾਂ ਵੀ ਕੋਈ ਮੁਕੱਦਮੇ ਹੈ? ਪਹਿਲਾਂ ਵੀ ਇਹ ਕੰਮ ਕਰਦਾ ਕਾਰੋਬਾਰ?
ਹਜੇ ਇਹਨੂੰ ਰਿਮਾਂਡ ਤੇ ਲਿਆਇਆ ਤੇ ਪੁੱਛਗਿੱਛ ਦੌਰਾਨ ਜੋ ਵੀ ਗੱਲ ਸਾਹਮਣੇ ਆਏਗੀ ਉਸ ਉਹ ਇਹ ਰਾਜਸਥਾਨ ਤੋਂ ਲੈ ਕੇ ਆਇਆ।
ਕਿੱਥੋਂ ਲੈ ਕੇ ਆਏ ਸੀ? ਵੇਚਣ ਕਿਹਨੂੰ ਚੱਲਿਆ, ਕੋਈ ਪਤਾ ਲੱਗਿਆ?
ਇਹ ਹਜੇ ਅਸੀਂ ਤਫਤੀਸ਼ ਕਰ ਰਹੇ ਹਾਂ। ਹਜੇ ਇਹਨੂੰ ਰਿਮਾਂਡ ਤੇ ਲਿਆ ਤੇ ਇਹਨੂੰ ਅੱਗੇ ਪੁੱਛਗਿੱਛ ਜਾਰੀ ਹੈ ਇਹਦੀ।
ਕਸਬਾ ਚੋਹਲਾ ਸਾਹਿਬ ਵਿਖੇ ਸਰਹਾਲੀ ਰੋਡ ਤੇ ਸਥਿਤ ਬਲੈਕ ਸਟੋਨ ਅਕੈਡਮੀ ਆਈਲੈਟ ਸੈਂਟਰ ਨਾਂ ਦੀ ਇਮਾਰਤ ਵੇਖਦਿਆਂ ਹੀ ਵੇਖਦਿਆਂ ਢਹਿ ਢੇਰੀ ਹੋ ਗਈ। ਇਕੱਤਰ ਜਾਣਕਾਰੀ ਮੁਤਾਬਕ ਅੱਜ ਦੁਪਹਿਰ ਲਗਭਗ 4:30 ਵਜੇ ਦੇ ਕਰੀਬ ਇਹ ਇਮਾਰਤ ਵੇਖਦਿਆਂ ਹੀ ਵੇਖਦਿਆਂ ਢਹਿ ਢੇਰੀ ਹੋ ਗਈ। ਚਸ਼ਮਦੀਦਾਂ ਨੇ ਦੱਸਿਆ ਕਿ ਇਸ ਬਿਲਡਿੰਗ ਵਿੱਚ ਸਥਿਤ ਬਲੈਕ ਸਟੋਨ ਦੀ ਅਕੈਡਮੀ ਨਾਂ ਦੀ ਆਈਲੈਟ ਸੈਂਟਰ ਚੱਲਦਾ ਹੈ, ਜਿੱਥੇ 45 ਤੋਂ 50 ਵਿਦਿਆਰਥੀ ਰੋਜ਼ਾਨਾ ਵਿੱਦਿਆ ਹਾਸਲ ਕਰਨ ਲਈ ਆਉਂਦੇ ਹਨ। ਪਰ ਅੱਜ ਲਗਭਗ 4 ਵਜੇ ਦੇ ਕਰੀਬ ਜਦ ਉਹ ਇਸ ਸੈਂਟਰ ਨੂੰ ਬੰਦ ਕਰਕੇ ਚਲੇ ਗਏ ਤਾਂ ਮਹਿਜ਼ 20-25 ਮਿੰਟਾਂ ਬਾਅਦ ਹੀ ਇਹ ਇਮਾਰਤ ਡਿੱਗ ਗਈ। ਅਗਰ ਬੱਚੇ ਅੰਦਰ ਹੁੰਦੇ ਤਾਂ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀ।
ਉਹ ਬਿਲਡਿੰਗ ਜਿਹੜੀ ਡਿੱਗੀ ਹੈ, ਕਿਵੇਂ ਤੁਹਾਨੂੰ ਲੱਗਦਾ ਕਿਵੇਂ ਡਿੱਗੀ?
ਬਿਲਡਿੰਗ ਭਾਜੀ ਆਪਾਂ ਲਈ ਆ ਲਾਗੇ ਜਗ੍ਹਾ, ਜੋ ਇਹਦੀ ਹੁੰਦੀ ਹੈ ਨਾ ਵਾਂਦ, ਵਾਂਦ ਤੋਂ ਸਿਰਫ ਫੁੱਟ ਇੱਕ ਨੀਂਹ ਸਾਡੀ ਡੂੰਘੀ ਅਸੀਂ ਪੁੱਟੀ ਆ ਵਾਂਦ ਤੋਂ। ਵੇਖੋ, ਸੜਕਾਂ ਤੋਂ ਉੱਚੀਆਂ ਹੁੰਦੀਆਂ ਲਾਗੇ, ਅਸੀਂ ਵਾਂਦ ਤੋਂ 1 ਫੁੱਟ ਸਾਡੀ ਇਹ ਜਦੋਂ ਰੋੜੇ ਰਾੜੇ ਜੇ ਚੁੱਕਣਗੇ ਆਪੇ ਪਤਾ ਲੱਗ ਜਾਣਾ ਆਪਾਂ ਨੂੰ ਜੋ ਜਾਂਚ ਹੋਊਗੀ।
ਹਾਂਜੀ, ਬਿਲਕੁਲ।
1 ਫੁੱਟ ਅਸੀਂ ਉਹ ਪੁੱਟੀ ਆ ਨਹੀਂ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, 2 ਮੰਜ਼ਲੀ ਇਹਨਾਂ ਦੀ ਬਿਲਡਿੰਗ ਸੀ, ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ, ਅਸੀਂ ਇਹਨਾਂ ਨੂੰ ਦੋ ਵਾਰੀ ਜਾ ਕੇ ਕਹਿ ਚੁੱਕੇ ਹਾਂ ਵੀ ਭਾਈ ਇਹਦਾ ਕੋਈ ਹੀਲਾ ਕਰੋ।
ਅੱਛਾ ਜੀ। ਹੂੰ।
ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜ਼ਿਆਦਾ ਕਮਜ਼ੋਰ ਸੀ ਕਿ ਉਹ ਮਤਲਬ ਇਹਨਾਂ ਜੈਕ ਜੁੱਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਕੁਛ ਸਾਲ ਪਹਿਲਾਂ, ਠੀਕ ਹੈ ਨਾ ਜੀ।
ਹੂੰ।
ਪੈਰ ਪੂਰ ਉਹਦੇ ਪਹਿਲਾਂ ਹੀ ਉਹੋ ਜਿਹੇ ਸੀ। ਅਸੀਂ ਤੇ ਬਿਲਕੁਲ ਉਹਦੇ ਲਾਗੇ ਮਜ਼ਬੂਤੀ ਵਾਲਾ ਕੰਮ ਕਰਨ ਲੱਗੇ ਹਾਂ, 1.5 1.5 ਫੁੱਟ ਚੌੜੇ ਪਿੱਲਰ ਭਰਨ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਸੀ।
ਹਾਂਜੀ।
ਇਹੋ ਜਿਹਾ ਕੰਮ ਕਰਨ ਲੱਗੇ ਹਾਂ, ਚੰਗਾ ਕੰਮ ਕਰਨ ਲੱਗੇ ਹਾਂ। ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲਓ, ਸਾਡਾ ਵੀ ਕੰਮ ਸਾਰਾ ਰੁਕ ਗਿਆ। ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ, ਕੋਈ ਸਾਡਾ ਵਾਹ ਵਾਸਤਾ ਨਹੀਂ। ਵੇਖੋ, ਆਪਾਂ ਕੋਈ ਜਗ੍ਹਾ ਲੈਂਦੇ ਹਾਂ, ਉਹ ਜਗ੍ਹਾ ਲੈਂਦੇ, ਉੱਥੇ ਬਿਲਡਿੰਗ ਤੇ ਬਣਾਵਾਂਗੇ ਹੀ, ਨੀਂਹ ਪੁੱਟ ਕੇ ਬਣਾਵਾਂਗੇ।
ਹਾਂਜੀ। ਬਿਲਕੁਲ।
ਜੇ ਆਪਾਂ ਨੀਂਹ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆ ਉਹ ਕੱਲ੍ਹ ਨੂੰ ਸਾਡਾ ਹੋ ਜਾਣਾ ਸੀ। ਹੈ ਗੱਲ ਨਾ ਜੀ, ਬਸ ਸਾਡਾ ਕੋਈ ਵੀ ਕਸੂਰ ਨਹੀਂ ਆ। ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਸੀ। ਇਹ ਆਂਢ ਗੁਆਂਢ ਜਿੰਨੇ ਆ ਤੁਹਾਨੂੰ ਇਲਾਕਾ ਵੀ ਦੱਸ ਦੂਗਾ ਵੀ ਇਹਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਤਹਿਸ ਨਹਿਸ ਹੋ ਗਿਆ।
ਹੂੰ। ਹੂੰ।
ਸਾਨੂੰ ਵੀ ਦੁੱਖ ਆ।
ਬਿਲਕੁਲ, ਕਿਉਂਕਿ ਦੱਸ ਰਹੇ ਕੁਝ ਸਮਾਂ ਪਹਿਲਾਂ ਹੀ ਬਣਾਈ ਹੈ ਨਾ ਜਾਂ?
ਹਾਂ, ਕੁਝ ਸਮਾਂ ਪਹਿਲਾਂ ਬਣਾਈ ਆ, ਸਾਨੂੰ ਵੀ ਦੁੱਖ ਆ, ਪਰ ਉਹਦੇ ਵਿੱਚ ਸਾਡਾ ਕਸੂਰ ਰੱਤੀ ਨਹੀਂ ਆ, ਕਿਉਂਕਿ ਇਹਨਾਂ ਦੀ ਬਿਲਡਿੰਗ ਹੀ ਕਮਜ਼ੋਰ ਸੀ। ਵੇਖੋ, ਨੀਹਾਂ ਦੇ ਲਾਗੇ ਨੀਹਾਂ ਪੁੱਟਦੇ ਆਪਾਂ, ਉਹਨਾਂ ਦੇ ਥਾਂ 'ਚ ਜਾ ਕੇ ਤਾਂ ਪੁੱਟੀ ਨਹੀਂ।
ਹੂੰ।
ਤੇ ਨੀਂਹ ਵੀ ਵਾਂਦ ਜਿਹੜੀ ਪੈਲੀ ਹੁੰਦੀ ਆ, ਵਾਂਦ ਆਪਾਂ ਵਾਹੁੰਦੇ ਆ, ਵਾਂਦ ਤੋਂ ਸਿਰਫ 1.5 ਫੁੱਟ ਉਹ ਨੀਵੀਂ ਆਪਾਂ ਰੱਖੀ।
ਫਿਰੋਜ਼ਪੁਰ ਸ਼ਹਿਰ ਵਿੱਚ ਨਸ਼ਾ ਤਸਕਰਾਂ ਦੇ ਹੌਸਲੇ ਇੰਨੇ ਵੱਧ ਗਏ ਹਨ ਕਿ ਉਹਨਾਂ ਨੇ ਆਪਣੇ ਹੀ ਪਰਿਵਾਰ ਦੇ ਮੈਂਬਰਾਂ ਤੇ ਜਾਨਲੇਵੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਹਨ। ਇਹ ਨਸ਼ਾ ਤਸਕਰ ਤੋਂ ਆਪਣੀ ਪਤਨੀ ਨੂੰ ਬਚਾਉਣ ਲਈ ਔਰਤ ਤੇ ਹਮਲਾ ਕਰ ਦਿੱਤਾ। ਤਸਕਰਾਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਮੈਂ ਗੁਰਮੀਤ ਕੌਰ ਜੀ, ਜੀਰਾ ਗੇਟ ਨਿਊ ਆਬਾਦੀ ਦੇ ਰਹਿਣ ਵਾਲੀ।
ਹਾਂਜੀ ਹਾਂਜੀ। ਕੀ ਹੋਇਆ ਜਿਹੜੀ ਗੁੰਡਾਗਰਦੀ ਹੋਈ, ਕਿਹਨਾਂ ਨੇ ਕੀਤੀ ਆ ਕੇ?
ਇਹ ਗੁਰਦਿੱਤ ਸਿੰਘ, ਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ, ਤਿੰਨੋਂ ਜਣੇ ਆਏ ਸਾਡੇ ਘਰੇ। ਮੇਰੇ ਪਤੀ ਦਾ ਪੁੱਛਦੇ ਸੀ ਘਰੇ ਹੈਗਾ ਕਿ ਨਹੀਂ ਹੈਗਾ। ਮੈਂ ਜਵਾਬ ਦਿੱਤਾ ਵੀ ਘਰੇ ਨਹੀਂ ਹੈਗਾ। ਇਹ ਨਸ਼ਾ ਕਰਨ ਦੇ ਆਦੀ ਨੇ, ਮੇਰੇ ਪਤੀ ਨੂੰ ਬੁਰੀ ਸੰਗਤ ਚ ਪਾਉਣਾ ਚਾਹੁੰਦੇ ਨੇ। ਮੈਂ ਇਸ ਕਰਕੇ ਇਹਨਾਂ ਨੂੰ ਜਵਾਬ ਦਿੱਤਾ ਵੀ ਘਰ ਨਹੀਂ ਹੈਗਾ ਤੇ ਇਹਨਾਂ ਨੇ ਆ ਕੇ ਖੰਡੇ, ਕਿਰਪਾਨਾਂ, ਲੋਹੇ ਦੀਆਂ ਰਾੜਾਂ ਨਾਲ ਮੇਰੇ ਤੇ ਹਮਲਾ ਕੀਤਾ। ਮੈਂ ਬੜੀ ਮੁਸ਼ਕਲ ਨਾਲ ਬਚੀ ਆ, ਬੜੀ ਮੁਸ਼ਕਲ ਨਾਲ ਆਪਦੀ ਜਾਨ ਬਚਾਈ ਤੇ ਇਹਨਾਂ ਤੇ।
ਇਹ ਕਿੰਨੇ ਕੁ ਜਿਹੜੇ ਲੈਸ ਹੋ ਕੇ ਆਏ ਕਿਸੇ ਚੀਜ਼ਾਂ ਨਾਲ, ਹਥਿਆਰ ਹਥਿਊਰ ਨਾਲ, ਕਿਸ ਤਰ੍ਹਾਂ?
ਹਾਂਜੀ, ਇਹਨਾਂ ਕੋਲ ਸੀਗੇ ਖੰਡੇ, ਹਥਿਆਰ ਸੀਗੇ, ਹੋਰ ਰਾੜਾਂ ਸੀ ਲੋਹੇ ਦੀਆਂ ਤੇ ਅੰਡੈਵਰ ਗੱਡੀ ਤੇ ਆਏ ਸੀ।
ਹੂੰ। ਇਹ
ਹਾਂਜੀ, ਅਸੀਂ ਜੀਰਾ ਗੇਟ ਨਵੀਂ ਆਬਾਦੀ ਦੇ ਰਹਿਣ ਵਾਲੇ ਹਾਂ।
ਹਾਂਜੀ।
ਬਲਵਿੰਦਰ ਕੌਰ ਮੇਰਾ ਨਾਂ ਹੈ ਤੇ ਇਹ ਗੁਰਦਿੱਤ, ਦੀਪੂ ਤੇ ਹਰਪ੍ਰੀਤ ਤੇ ਮੀਤਾ, ਮਨਜੀਤ, ਮੀਤਾ, ਇਹ ਦਾਣਾ ਮੰਡੀ ਦੇ ਨੇ। ਹੈ ਰਿਸ਼ਤੇ 'ਚ ਮੇਰੇ ਭਤੀਜੇ ਨੇ, ਪਰ ਅਸੀਂ ਇਹਨਾਂ ਨਾਲ ਵਰਤਦੇ ਨਹੀਂ। ਇਹਨਾਂ ਕਰਤੂਤਾਂ ਤੋਂ ਹੀ ਨਹੀਂ ਵਰਤਦੇ ਜੀ ਇਹਨਾਂ ਨਾਲ।
ਕੀ ਕਰਦੇ ਨੇ ਉਹ ਬੰਦੇ?
ਉਹ ਗੁੰਡਾਗਰਦੀ ਕਰਦੇ ਨੇ ਇਹੀ।
ਨਸ਼ੇ ਨੁਸ਼ੇ?
ਹਾਂਜੀ, ਨਸ਼ੇ ਦੇ ਵੀ, ਨਸ਼ੇ ਦਾ ਕੰਮ ਕਰਦੇ ਨੇ।
ਸਮਗਲਰ?
ਹਾਂਜੀ, ਤੇ ਖਾਂਦੇ ਵੀ ਨੇ ਤੇ ਨਸ਼ਾ ਵੇਚਦੇ ਵੀ ਨੇ, ਤੇ ਇਹ ਇਸ ਤਰ੍ਹਾਂ ਜ਼ਬਰਦਸਤੀ ਕਰਦੇ ਲੋਕਾਂ ਤੇ ਗੁੰਡਾਗਰਦੀ।
ਹੂੰ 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 ਹੂੰ
ਸਾਡੇ ਘਰ ਆ ਕੇ ਵੀ ਇਸ ਤਰ੍ਹਾਂ ਹੀ ਗੁੰਡਾਗਰਦੀ ਕੀਤੀ। ਸਿਰਫ ਮੇਰੀ ਨੂੰਹ ਨੇ ਇਹੀ ਆਖਿਆ ਵੀ ਮੇਰੇ ਘਰ ਵਾਲਾ ਘਰ ਨਹੀਂ ਹੈਗਾ। ਅਸੀਂ ਨੂੰਹ ਸੱਸ ਘਰ ਸੀ। ਇਹਨਾਂ ਨੇ ਆ ਕੇ ਬਸ ਪੁੱਛਿਆ, ਰਾਤੀ ਪੁੱਛ ਕੇ ਗਏ ਨੇ, ਰਾਤੀ ਵੀ ਬੋਲ ਕੇ ਗਿਆ ਹੈ ਤੇ ਸਵੇਰੇ ਫੇਰ ਆ ਗਿਆ 11 ਵਜੇ। ਫਿਰ ਬੰਦੇ ਲੈ ਕੇ ਆਇਆ ਸੀ, ਹੱਥ ਜੋੜ ਕੇ ਰਾਤੀ ਇਹਨੂੰ ਕੱਢਿਆ ਵੀ ਸਾਡੇ ਘਰ ਨਾ ਦਖਲ ਹੋਵੇ, ਤੂੰ ਚਲਾ ਜਾ, ਵੀ ਮੇਰਾ ਬੇਟਾ ਘਰ ਨਹੀਂ ਹੈਗਾ।
ਹੂੰ।
ਪਰ ਉਹਨੇ ਖੁੰਦਕ ਰੱਖੀ, ਉਹ ਸਵੇਰੇ ਫੇਰ ਆ ਗਿਆ। ਪਰ
ਕਿੰਨੀ ਕੁ ਹੱਦ ਕੀਤੀ ਇਹਨਾਂ ਨੇ?
ਬਹੁਤ ਹੱਦ ਕੀਤੀ, ਮੇਰੀ ਨੂੰਹ ਤੇ ਖੰਡਿਆਂ ਦੇ ਵਾਰ ਕੀਤੇ, ਮਾਰ ਦੇਣ ਦੀ ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕੀਤੀ।
ਮਾਰਪੀਟ? ਨਸ਼ੇ 'ਚ ਟੁੰਨ ਸੀ?
ਹਾਂਜੀ, ਨਸ਼ੇ 'ਚ ਧੁੱਤ ਸੀ।
ਅੱਛਾ ਅੱਛਾ, ਤੇ ਪੁਲਿਸ ਵੱਲੋਂ ਹੁਣ ਕੋਈ ਸਖਤੀ ਨਹੀਂ ਕਾਰਵਾਈ ਕੀਤੀ?
ਪੁਲਿਸ ਵੱਲੋਂ ਕੋਈ ਸਖਤੀ ਕਾਰਵਾਈ ਕੋਈ ਨਹੀਂ, ਇਹਨਾਂ ਨੂੰ ਫੜ ਨਹੀਂ ਹੁੰਦਾ, ਕੋਈ ਫੜਦੇ ਨਹੀਂ ਪਏ।
ਇਹ ਔਰਤਾਂ ਘਰ ਦੇ ਵਿੱਚ ਕਿਸ ਤਰ੍ਹਾਂ ਸੇਫ ਕਿਸ ਤਰ੍ਹਾਂ ਨੇ ਔਰਤਾਂ ਘਰ ਦੇ ਵਿੱਚ ਵੀ?
ਹਾਂਜੀ, ਬਸ ਅਸੀਂ ਮਜਬੂਰੀ ਨਾਲ ਹੀ ਸੇਫ ਆ।
ਬਾਹਰ ਵੀ?
ਹਾਂਜੀ, ਜੇ ਘਰ 'ਚ ਨਹੀਂ ਸੇਫ ਰਹਿ ਸਕਦੇ ਤੇ ਅਸੀਂ ਕਿੱਥੇ ਰਹਿ ਸਕਦੇ?
ਹੂੰ।
ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ, ਇਹਨਾਂ ਨੂੰ ਫੜਿਆ ਜਾਏ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ।
ਠੀਕ।
ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਹਨ, ਤਿਵੇਂ ਤਿਵੇਂ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਕਰ ਰਹੇ ਹਨ ਆਪਣਾ ਆਪਣਾ ਚੋਣ ਪ੍ਰਚਾਰ। ਇਸੇ ਕੜੀ ਤਹਿਤ ਫਰੀਦਕੋਟ, ਮੋਗਾ, ਬਾਘਾ ਪੁਰਾਣਾ ਦੇ ਲੋਕ ਸਭਾ ਹਲਕੇ ਤੋਂ ਭਾਜਪਾ ਦੇ ਉਮੀਦਵਾਰ HANS RAJ HANS ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਵਿੱਚ ਪਹਿਲਾਂ ਤੋਂ ਹੀ ਖੜੇ ਕਿਸਾਨਾਂ ਨੂੰ ਮਿਲਣ ਲਈ ਜਿਵੇਂ ਹੀ ਗਏ ਤਾਂ ਉੱਥੇ ਹੀ ਕਿਸਾਨਾਂ ਨੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਫਿਰ ਉਸ ਤੋਂ ਬਾਅਦ ਕਿਸਾਨਾਂ ਦਾ ਗੁੱਸਾ ਵੇਖਦੇ ਹੋਏ ਪੁਲਿਸ ਨੇ ਕੁਝ ਕਿਸਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ।
कमाल ही हो गई आज तो। गांव जितनी संगत थी शहर में आई, ये गांव से आई थी। मैंने हाथ खड़ा करके पूछा भी, वाकई झूठ तो नहीं, गांव से सब ने हाथ से। तो अच्छी बात है, सबको मिलना जुलना चाहिए। मैं भी उनके दर्शन करने चाहता था, वो भी मुझे मिलना चाहते थे। ख़ास तौर पे नरेंद्र भाई मोदी जी को जो नीतियों को जो अप्रिशिएट करते हैं, उन्हें पता है कि सारी पार्टी, सब पार्टी हमने देख ली है, एक ही पार्टी है जो punjab को अब कोई अच्छी जगह, अच्छे मुकाम पे ले जा सकती है। वरना वाकई मैंने क्या कहना, लोगों ने देख ही लिया है कि किसी ने कुछ नहीं किया। अब लोग अक चुके हैं, उन्हें एहसास हो गया है कि एक ही रास्ता है अब बीजेपी।
जब से आपने ये कहना शुरू किया है कि आप किसानों के लिए पुल का काम करेंगे, तो लग रहा है ना कि विरोध आगे से बहुत कम हो गया।
बहुत कम हो गया। देखो, मोहब्बत में बहुत पावर होती है, प्यार में बहुत एक शक्ति होती है जो अधिक है, नज़र नहीं आती। लोग प्यार करना सीख लें, नफ़रत अपने आप ख़त्म हो जाती है। बात यह है कि रोशनी कर दो आप, बल्ब लाटू बल्ब नहीं जगाते ट्यूब, तो उसको तो पता ही नहीं अंधेरा क्या है।
अंधेरा तो रोशनी की गैर हाजिरी का नाम है। जब रोशनी होती है अंधेरा कहाँ है? तो ऐसे ही मोहब्बत रोशनी है और अंधेरा नफरत है।
तो हंस जी, जैसे कि अभी फरीदकोट की बात की जाए तो फरीदकोट हल्का के ज़्यादातर लोग कह रहे हैं कि जो भी पहले एमपी बन के आए हैं वो वापस नहीं पहुंचते हैं, कभी मिलने नहीं आए।
हाँ, वो लोग ठीक कह रहे हैं, लोग ठीक कह रहे हैं।
आपको भी सुनने के लिए मिल रहा होगा।
दूध का जला लस्सी को भी फूंके मारता है, लोग ठीक कह रहे हैं। लेकिन मेरे बारे में तो सारे जहान को पता है कि जिस दिन इस लाइन में आया हूँ उस दिन के बाद कुछ और किया ही नहीं, वहीं जम जाता हूँ मैं जो लोग मुझे वोट और सपोर्ट कर दे। आपने देख लेना, मैंने यहाँ घर बना लेना है, 5 साल कहीं नहीं जाना।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਵੱਲੋਂ ਅੱਜ ਸਮਰਾਲੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਨ ਤੋਂ ਬਾਅਦ ਸਮਰਾਲਾ ਦੇ ਵਿੱਚ ਇੱਕ ਮੀਟਿੰਗ ਵਿੱਚ ਪਹੁੰਚ ਕੇ ਲੋਕਾਂ ਨਾਲ ਰੂਬਰੂ ਮੀਟਿੰਗ ਕੀਤੀ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਨਾਂ ਦੀ ਹੀ ਸਰਕਾਰ ਹੈ। ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਚੁੱਕੀ ਹੈ। ਦਿਨ ਦਿਹਾੜੇ ਲੋਕਾਂ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਹਨ।
ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਅੱਜ ਅਸੀਂ ਪਹਿਲਾ ਦੌਰਾ ਸੀ ਇਹਨਾਂ ਦਾ, ਜਦੋਂ ਦੀ ਇਹਨਾਂ ਦੀ ਕੈਂਡੀਡੇਟਸ਼ਿਪ ਅਨਾਉਂਸ ਹੋਈ ਆ, ਤੇ ਖਾਲਸਾ ਜੀ ਨਾਲ ਅਸੀਂ ਪਿੰਡਾਂ 'ਚ, ਵੱਖ-ਵੱਖ ਪਿੰਡਾਂ 'ਚ ਗਏ ਹਾਂ ਤੇ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਮਿਲ ਰਹੀ ਆ ਵੀ ਜਿਹੜਾ 2.5 ਸਾਲ ਦਾ ਪਿਛਲਾ ਸਮਾਂ ਨਿਕਲਿਆ ਸਰਕਾਰ ਦਾ, ਉਹਦੀਆਂ ਨੀਤੀਆਂ ਨੂੰ ਦੇਖਦੇ, ਉਹਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਜਿਹੜੇ ਸੱਜਣ ਸਾਨੂੰ ਛੱਡ ਕੇ ਵੀ ਚਲੇ ਗਏ ਸੀ ਜਾਂ ਜਿਹੜੇ ਸੱਜਣ ਕਦੇ ਅਕਾਲੀ ਦਲ ਨਾਲ ਨਹੀਂ ਖੜੇ, ਉਹ ਵੀ ਅੱਜ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਪਿੰਡਾਂ 'ਚ ਉਹਨਾਂ ਨੇ ਮੂਹਰੇ ਹੋ ਕੇ ਅੱਜ ਡਿਊਟੀ ਅਦਾ ਕੀਤੀ ਆ ਤੇ ਸਾਨੂੰ ਇਹ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਇਆ ਵੀ ਆਉਣ ਵਾਲੇ ਸਮੇਂ 'ਚ ਉਹ ਸ਼੍ਰੋਮਣੀ ਅਕਾਲੀ ਦਲ ਦਾ ਡਟ ਕੇ ਸਾਥ ਦੇਣਗੇ ਤੇ ਸਾਡੇ ਕੈਂਡੀਡੇਟ ਨੂੰ ਇੱਥੋਂ ਭਾਰੀ ਬਹੁਮਤ ਨਾਲ ਜਿਤਾਉਣਗੇ।
ਅੱਜ ਬੀਬੀ ਹਰਸਿਮਰਤ ਕੌਰ ਬਾਦਲ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਏ, ਜਿੱਥੇ ਉਹਨਾਂ ਨੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਉਹਨਾਂ ਇਹ ਵੀ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਭਾਰੀ ਬਹੁਮਤ ਮਿਲੇਗਾ। ਉਹਨਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਪੰਜਾਬ ਵਾਸੀਆਂ ਦੀ ਮਾਂ ਪਾਰਟੀ ਹੈ, ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਬਾਕੀ ਪਾਰਟੀਆਂ ਨੂੰ ਇਸ ਵਾਰ ਮੂੰਹ ਦੀ ਵੇਖਣੀ ਪਵੇਗੀ।
ਕਿਰਪਾ ਨਾਲ ਪੂਰੀ ਤਿਆਰੀ ਹੈ। ਲੋਕਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਨੇ, ਸਾਰੀਆਂ ਪਾਰਟੀਆਂ ਦੇਖ ਲਿੱਤੀਆਂ ਨੇ, ਵੋਟਾਂ ਦੇ ਵੇਲੇ ਕੀ ਬੋਲਦੇ ਨੇ ਤੇ ਸਰਕਾਰ ਬਣਾਉਣ ਤੋਂ ਬਾਅਦ ਕਿਵੇਂ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ, ਆਪ ਦੇ ਕੀਤੇ ਹੋਏ ਵਾਅਦਿਆਂ ਨੂੰ ਵੀ ਭੁੱਲ ਜਾਂਦੇ ਨੇ। ਅੱਜ ਇਹ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ, ਤਾਂ ਸਿਰਫ ਪੰਜਾਬ ਦੀ ਆਪਣੀ ਖੇਤਰੀ ਪਾਰਟੀ, ਪੰਜਾਬੀਆਂ ਦੀ ਪਾਰਟੀ, ਜਿਨ੍ਹਾਂ ਦੇ ਵਿੱਚ ਪੰਜਾਬ ਲਈ ਦਰਦ ਹੈ, ਅੱਜ ਉਹ ਪਾਰਟੀ ਕੱਲੀ ਖੜੀ ਹੈ, ਸਿਧਾਂਤਾਂ 'ਚ ਖੜੀ ਹੈ, ਪੰਜਾਬ ਦੇ ਹੱਕਾਂ ਵਾਸਤੇ ਖੜੀ ਹੈ। ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਦਿੱਲੀ ਦੇ ਨਾਲ ਇਸ ਲੜਾਈ ਵਿੱਚ ਦਿੱਲੀ ਦੇ ਕਠਪੁਤਲੀਆਂ ਦੇ ਜਾਂ ਕਿ ਦਿੱਲੀ ਦੇ ਰਿਮੋਟ ਕੰਟਰੋਲ ਦੀ ਜਿੱਤ ਨਹੀਂ ਹੋਊਗੀ, ਲੇਕਿਨ ਜਿੱਤ ਪੰਜਾਬੀਆਂ ਦੇ ਤੇ ਪੰਜਾਬ ਦੀ ਪਾਰਟੀ ਦੀ ਹੋਊਗੀ।
Reliance industry ਦੀ ਚੇਅਰਮੈਨ ਸ਼੍ਰੀਮਤੀ ਨੀਤਾ ਅੰਬਾਨੀ ਅੱਜ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਏ, ਜਿੱਥੇ ਉਹਨਾਂ ਨੇ ਗੁਰੂ ਘਰ ਤੋਂ ਆਸ਼ੀਰਵਾਦ ਲਿਆ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਨੀਤਾ ਅੰਬਾਨੀ ਨੇ ਕਿਹਾ ਕਿ ਉਹ ਹਰ ਸਾਲ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਉਂਦੇ ਹਨ ਅਤੇ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਨ। ਦੋਸਤੋ, ਇਹ ਸਨ ਅੱਜ ਦੇ ਖਬਰਾਂ। ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ kulwantgill ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।